ਆਪਣੇ ਸਮਾਜ ਦੇ ਵਿੱਚ ਔਰਤ ਨੂੰ ਦੇਵੀ ਦਾ ਰੁਤਬਾ ਦਿੱਤਾ ਗਿਆ। ਜੇ ਔਰਤ ਦੇ ਨਾਲ ਗਲਤ ਹੁੰਦਾ ਹੈ ਤਾਂ ਵੀ ਸਮਾਜ ਕਹਿੰਦਾ ਕਿ ਔਰਤ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ। ਜੇ ਔਰਤ ਗਲਤ ਕਰਦੀ ਹੈ ਤਾਂ ਵੀ ਸਮਾਜ ਕਹਿੰਦਾ ਕਿ ਉਸ ਨੂੰ ਔਰਤ ਹੋਣ ਦੇ ਨਾਤੇ ਐਦਾਂ ਦੀ ਗੱਲ ਨਹੀਂ ਸੋਭਦੀ, ਉਸ ਨੇ ਇਹ ਨਹੀਂ ਕਰਨਾ ਸੀ। ਜਾਣੀ ਦੋਨੇ ਹਾਲਾਤਾਂ ਦੇ ਵਿੱਚ ਹੀ ਔਰਤ ਦੇ ਨਾਲ ਜੇ ਔਰਤ ਗਲਤ ਕਰਦੀ ਹੈ ਤਾਂ ਉਸ ਤੇ ਸਮਾਜ ਦਾ ਜ਼ਿਆਦਾ ਗੁੱਸਾ ਹੁੰਦਾ ਹੈ। ਜੇ ਔਰਤ ਦੇ ਨਾਲ ਗਲਤ ਹੁੰਦਾ ਹੈ ਤਾਂ ਵੀ ਸਮਾਜ ਦੀ ਔਰਤ ਦੇ ਨਾਲ ਮਰਦ ਦੇ ਨਾਲੋਂ ਜ਼ਿਆਦਾ ਸਿੰਪਥੀ ਹੁੰਦੀ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਔਰਤ ਨੇ ਉਹ ਕੀਤਾ ਜਿਸ ਦੀ ਸ਼ਾਇਦ ਤੁਸੀਂ ਵੀ ਕਲਪਨਾ ਨਹੀਂ ਕੀਤੀ ਹੋਵੇਗੀ ਕਿ ਇੱਕ ਔਰਤ ਐਦਾਂ ਕਿਵੇਂ ਕਰ ਸਕਦੀ ਹੈ, ਕਿਉਂਕਿ ਜਦੋਂ ਤੁਸੀਂ ਇਹ ਸੱਚੀ ਘਟਨਾ ਸੁਣੋਗੇ ਤਾਂ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਏਗੀ। ਮੈਨੂੰ ਲੱਗਦਾ ਕਿ ਤੁਸੀਂ ਐਦਾਂ ਦੀ ਘਟਨਾ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਸੁਣੀ ਹੋਣੀ, ਨਹੀਂ ਦੇਖੀ ਹੋਣੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦੇ ਜ਼ਿਲ੍ਹਾ ਪਾਟਨ, ਪਾਟਨ ਦਾ ਪਿੰਡ ਕਲਿਆਣ, ਇੱਥੋਂ ਦਾ ਰਹਿਣ ਵਾਲਾ ਇੱਕ ਪਟੇਲ ਪਰਿਵਾਰ ਜਿਸ ਦੇ 6 ਪਰਿਵਾਰਕ ਮੈਂਬਰ ਸੀ। ਗੱਲ ਹੈ 2018 ਦੀ। ਪਰਿਵਾਰ ਦੇ ਵਿੱਚ ਨਰਿੰਦਰ ਪਟੇਲ ਜੋ ਮੁਖੀ ਸੀ, ਉਸ ਦੀ ਪਤਨੀ ਮਧੂ ਪਟੇਲ, ਉਸ ਦਾ ਬੇਟਾ ਜਿਗਰ ਪਟੇਲ, ਉਸ ਦੀ ਬੇਟੀ ਕਿੰਨਰੀ ਪਟੇਲ ਤੇ ਜੋ ਜਿਗਰ ਸੀ ਉਸ ਦੀ ਪਤਨੀ ਭੂਮੀ ਪਟੇਲ ਤੇ ਜਿਗਰ ਦੀ ਬੇਟੀ ਮਾਹੀ। ਇਹ 6 ਪਰਿਵਾਰਕ ਮੈਂਬਰ ਸੀ। ਬੜਾ ਅੱਛਾ ਪਰਿਵਾਰ ਸੀ, ਸਭ ਐਸ਼ੋ ਆਰਾਮ ਦੁਨੀਆ ਦੇ ਇਹਨਾਂ ਦੇ ਕੋਲ ਸੀ। ਪੈਸੇ ਦੀ ਵੀ ਕੋਈ ਕਮੀ ਨਹੀਂ ਸੀ, ਪਰਿਵਾਰ ਵੀ ਬੜਾ ਅੱਛਾ ਸੀ, ਜ਼ਿੰਦਗੀ ਬੜੀ ਵਧੀਆ ਚੱਲ ਰਹੀ ਸੀ। ਕਿਉਂਕਿ ਜੋ ਨਰਿੰਦਰ ਪਟੇਲ ਸੀ ਉਹ ਇੱਕ ਸਟੀਲ ਕਾਰੋਬਾਰੀ ਸੀ, ਇੱਕ ਬਿਜ਼ਨਸਮੈਨ ਸੀ। ਜਿਗਰ ਹੁੰਦਾ ਉਹ ਆਪਣੇ ਪਿਤਾ ਦੇ ਨਾਲ ਬਿਜ਼ਨਸ ਦੇ ਵਿੱਚ ਹੱਥ ਵਟਾਉਂਦਾ, ਜਾਣੀ ਪਿਤਾ ਵਾਲਾ ਬਿਜ਼ਨਸ ਹੀ ਜਿਗਰ ਪਟੇਲ ਕਰ ਰਿਹਾ ਹੁੰਦਾ ਹੈ। ਤੇ ਜੋ ਇਹਨਾਂ ਦੀ ਬੇਟੀ ਹੁੰਦੀ ਆ ਕਿੰਨਰੀ ਪਟੇਲ, ਕਿੰਨਰੀ ਪਟੇਲ ਇੱਕ ਡੈਂਟਲ ਡਾਕਟਰ ਹੁੰਦੀ ਹੈ ਤੇ ਜੋ ਜਿਗਰ ਦੀ ਘਰਵਾਲੀ ਹੁੰਦੀ ਆ ਭੂਮੀ ਪਟੇਲ, ਉਹ ਵੀ ਡੈਂਟਲ ਡਾਕਟਰ ਹੁੰਦੀ ਹੈ। ਬਹੁਤ ਅੱਛੀ ਜ਼ਿੰਦਗੀ ਚੱਲ ਰਹੀ ਸੀ। ਅਕਤੂਬਰ 2018 ਆ ਜਾਂਦਾ ਹੈ ਜਦੋਂ ਜਿਗਰ ਦੀ ਜੋ ਉਮਰ ਹੁੰਦੀ ਹੈ ਲਗਭਗ 34 ਸਾਲ ਹੁੰਦੀ ਹੈ। ਇੱਕ ਦਿਨ ਅਚਾਨਕ ਜਿਗਰ ਦੀ ਤਬੀਅਤ ਵਿਗੜ ਜਾਂਦੀ ਹੈ।
ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਕਿਉਂਕਿ ਜਿਗਰ ਨੂੰ ਦੌਰਾ ਪੈ ਗਿਆ ਸੀ। ਉਸ ਦਾ ਗਲਾ ਵੀ ਸੁੱਕ ਰਿਹਾ ਸੀ ਤੇ ਉਸ ਦੀ ਨਿਗਾਹ ਵੀ ਸਹੀ ਨਹੀਂ ਸੀ, ਉਸ ਨੂੰ ਦਿਖਾਈ ਵੀ ਸਹੀ ਨਹੀਂ ਦੇ ਰਿਹਾ ਸੀ। ਉਸ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਉੱਥੇ ਟੈਸਟ ਕੀਤੇ ਜਾਂਦੇ ਨੇ, ਪਰ ਜਿਗਰ ਨੂੰ ਕੋਈ ਵੀ ਬਿਮਾਰੀ ਨਹੀਂ ਸੀ। ਘਰ ਵਾਲੇ ਹੈਰਾਨ ਸੀ ਕਿਉਂਕਿ ਜਿਗਰ ਦੀ ਜੋ ਹਾਲਤ ਸੀ ਉਹ ਵਿਗੜਦੀ ਜਾ ਰਹੀ ਸੀ, ਸਿਹਤ ਸਹੀ ਨਹੀਂ ਸੀ, ਉਸ ਦਾ ਹਮੇਸ਼ਾ ਗਲ ਸੁੱਕਦਾ ਰਹਿੰਦਾ ਸੀ, ਪਰ ਟੈਸਟਾਂ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਇੱਦਾਂ ਕਰਦੇ ਕਰਦੇ ਸਮਾਂ ਲੰਘਦਾ, ਜੋ ਜਿਗਰ ਦੀ ਹਾਲਤ ਹੁੰਦੀ ਆ ਉਹ ਰੋਜ਼ਾਨਾ ਖਰਾਬ ਹੀ ਰਹਿੰਦੀ ਆ, ਯਾਨੀ ਉਸ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ ਸੀ। ਗਲ ਸੁੱਕਣਾ, ਚੰਗੀ ਤਰ੍ਹਾਂ ਨਾ ਦਿਖਣਾ, ਦੌਰਾ ਪੈ ਜਾਣਾ, ਐਦਾਂ ਦੀ ਉਸ ਦੀ ਹਾਲਤ ਹੋ ਚੁੱਕੀ ਸੀ। ਲਗਭਗ 7-8 ਮਹੀਨੇ ਲੰਘ ਜਾਂਦੇ ਆ। 4 ਮਈ 2019 ਆ ਜਾਂਦਾ ਹੈ। ਜੋ ਨਰਿੰਦਰ ਹੁੰਦਾ ਹੈ ਉਹ ਸਾਰੇ ਪਰਿਵਾਰ ਦੇ ਨਾਲ ਆਪਣੇ ਵੱਡੇ ਭਰਾ ਦੇ ਕੋਲ ਜਾਂਦਾ, ਜੋ ਕਿ ਪਾਟਨ ਦੇ ਵਿੱਚ ਹੀ ਰਹਿੰਦਾ ਸੀ। ਉਸ ਕੋਲ ਚਲੇ ਜਾਂਦੇ ਨੇ ਤੇ ਉਹ ਸਾਰੇ ਮਿਲ ਕੇ ਇਹ ਸੋਚਦੇ ਨੇ ਕਿ ਜੋ ਉਹਨਾਂ ਦਾ ਪੁਸ਼ਤੈਨੀ ਪਿੰਡ ਸੀ ਰਾਜਕੋਟ ਦੇ ਵਿੱਚ, ਉੱਥੇ ਉਹ ਜਾਣਗੇ ਤੇ ਉੱਥੇ ਸ਼ਾਇਦ ਕੋਈ ਉਹਨਾਂ ਤੋਂ ਭੁੱਲ ਹੋ ਗਈ ਹੋਵੇ, ਆਪਣੀ ਕੁਲ ਦੇਵੀ ਦੀ ਉਹ ਪੂਜਾ ਕਰਨਗੇ, ਜਿਸ ਨਾਲ ਸ਼ਾਇਦ ਜਿਗਰ ਠੀਕ ਹੋ ਜਾਵੇ, ਕਿਉਂਕਿ ਜਿਗਰ ਦੇ ਉੱਤੇ ਦਵਾਈਆਂ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਜਦੋਂ ਬੰਦੇ ਦੇ ਉੱਤੇ ਦਵਾ ਨਹੀਂ ਕੰਮ ਕਰਦੀ ਤਾਂ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਦੁਆ ਕੰਮ ਕਰ ਜਾਵੇ। ਇਸ ਲਈ ਉਹ ਸੋਚਦੇ ਨੇ ਕਿ ਆਪਾਂ ਆਪਣੇ ਜੋ ਪੁਸ਼ਤੈਨੀ ਘਰ ਹੈ, ਪੁਸ਼ਤੈਨੀ ਪਿੰਡ ਆ, ਉੱਥੇ ਜਾ ਕੇ ਆਪਣੀ ਕੁਲ ਦੇਵੀ ਦੀ ਪੂਜਾ ਕਰਾਂਗੇ ਤਾਂ ਜੋ ਜਿਗਰ ਠੀਕ ਹੋ ਜਾਵੇ। 4 ਮਈ ਦੀ ਗੱਲ ਹੁੰਦੀ ਹੈ, 5 ਮਈ ਨੂੰ ਉਹਨਾਂ ਨੇ ਜਾਣਾ ਹੁੰਦਾ। 5 ਮਈ ਦੀ ਸਵੇਰ ਨੂੰ ਹੀ ਜੋ ਜਿਗਰ ਹੁੰਦਾ ਉਸ ਦੀ ਹਾਲਤ ਹੋਰ ਜ਼ਿਆਦਾ ਵਿਗੜ ਜਾਂਦੀ ਹੈ। ਉਹ ਤੜਫਣ ਲੱਗਦਾ, ਉਸ ਨੂੰ ਦੌਰੇ ਪੈਣ ਲੱਗਦੇ ਨੇ। ਤਾਂ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਸੋਚਦੇ ਆ ਕਿ ਇਸ ਨੂੰ ਹਸਪਤਾਲ ਲਿਜਾਇਆ ਜਾਵੇ। ਉਸੇ ਵਕਤ ਹੀ ਜੋ ਕਿੰਨਰੀ ਪਟੇਲ ਹੁੰਦੀ ਹੈ, ਜਿਗਰ ਦੀ ਭੈਣ, ਉਹ ਜਿਗਰ ਨੂੰ ਕਹਿੰਦੀ ਹੈ ਕਿ ਉਸ ਕੋਲ ਇੱਕ ਕੈਪਸੂਲ ਸੀ ਕਿ ਤੁਸੀਂ ਇਹ ਦਵਾਈ ਲੈ ਲਵੋ, ਤੁਹਾਡੀ ਸਿਹਤ ਵਿੱਚ ਫਰਕ ਪੈ ਜਾਏਗਾ, ਉਸ ਤੋਂ ਬਾਅਦ ਇਸ ਨੂੰ ਹਸਪਤਾਲ ਲੈ ਜਾਣਾ। ਤਾਂ ਜਿਗਰ ਉਹ ਦਵਾਈ ਖਾ ਲੈਂਦਾ ਹੈ। ਖਾਣ ਤੋਂ ਬਾਅਦ ਉਸ ਦੀ ਹਾਲਤ ਹੋਰ ਵਿਗੜ ਜਾਂਦੀ ਹੈ। ਉਸ ਨੂੰ ਜਦ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਰੋਣ ਪਿੱਟਣ ਪੈ ਜਾਂਦਾ ਹੈ। ਜਿਗਰ ਦੀ ਪਤਨੀ ਭੂਮੀ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਉਸ ਦੀ ਗੋਦ ਵਿੱਚ ਸਿਰਫ 14 ਮਹੀਨਿਆਂ ਦੀ ਬੱਚੀ ਬਚ ਗਈ ਸੀ ਤੇ ਉਸ ਨੂੰ ਇਹ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਤਬਾਹ ਹੋ ਗਈ। ਜਾਣੀ ਸਾਰੇ ਘਰ ਦੇ ਵਿੱਚ ਰੋਣ ਪਿੱਟਣ ਪੈ ਜਾਂਦਾ ਹੈ। ਡਾਕਟਰ ਨਰਿੰਦਰ ਨੂੰ ਕਹਿੰਦੇ ਨੇ ਕਿ ਜਿਗਰ ਦਾ ਪੋਸਟਮਾਰਟਮ ਕੀਤਾ ਜਾਵੇ, ਪਰ ਨਰਿੰਦਰ ਕਹਿੰਦਾ ਕਿ ਨਹੀਂ, ਬਿਮਾਰੀ ਕਾਰਨ ਇਸ ਦੀ ਮੌਤ ਹੋਈ, ਇਸ ਦੇ ਨਾਲ ਕੋਈ ਗਲਤ ਨਹੀਂ ਹੋਇਆ, ਇਸ ਲਈ ਪੋਸਟਮਾਰਟਮ ਦੀ ਜ਼ਰੂਰਤ ਨਹੀਂ। ਮੈਂ ਆਪਣੇ ਬੇਟੇ ਨੂੰ ਹੋਰ ਤਕਲੀਫ ਨਹੀਂ ਦੇਣਾ ਚਾਹੁੰਦਾ, ਕਿਉਂਕਿ ਮੇਰਾ ਬੇਟਾ 7-8 ਮਹੀਨਿਆਂ ਦੀ ਤਕਲੀਫ ਤੋਂ ਬਾਅਦ ਇਸ ਦੀ ਮੌਤ ਹੋਈ ਹੈ। ਤਾਂ ਪੋਸਟਮਾਰਟਮ ਨਹੀਂ ਕਰਵਾਇਆ ਜਾਂਦਾ।
ਹੁਣ ਸਮਾਂ ਲੰਘਦਾ, ਤਕਰੀਬਨ 25 ਦਿਨ ਲੰਘ ਜਾਂਦੇ ਨੇ। ਜੋ ਜਿਗਰ ਹੁੰਦਾ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ। 25 ਦਿਨ ਲੰਘਦੇ ਨੇ, ਤਕਰੀਬਨ 30 ਮਈ ਆ ਜਾਂਦਾ ਹੈ। 30 ਮਈ ਨੂੰ ਅਚਾਨਕ ਜੋ ਜਿਗਰ ਦੀ ਪਤਨੀ ਹੁੰਦੀ ਹੈ ਭੂਮੀ, ਉਸ ਦੀ ਵੀ ਹਾਲਤ ਵਿਗੜ ਜਾਂਦੀ ਹੈ। ਉਸ ਨਾਲ ਵੀ ਬਿਲਕੁਲ ਉਸੇ ਤਰ੍ਹਾਂ ਹੀ ਹੁੰਦਾ ਜਿਵੇਂ ਜਿਗਰ ਦੇ ਨਾਲ ਹੋਇਆ ਸੀ। ਉਸ ਦਾ ਗਲ ਸੁੱਕਦਾ, ਦੌਰੇ ਪੈਂਦੇ ਨੇ ਤੇ ਉਸ ਨੂੰ ਵੀ ਜੋ ਦਿਖਾਈ ਦਿੰਦਾ ਹੈ ਉਹ ਧੁੰਦਲਾ ਦਿਖਾਈ ਦਿੰਦਾ। ਹੁਣ ਭੂਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਉਸ ਦੇ ਚੈੱਕਅਪ ਕੀਤੇ ਜਾਂਦੇ ਆ, ਉਸ ਦਾ ਇਲਾਜ ਕਰਵਾਇਆ ਜਾਂਦਾ ਹੈ। ਜਦੋਂ ਭੂਮੀ ਨੂੰ ਲੈ ਕੇ ਪਰਿਵਾਰ ਵਾਲੇ ਹਸਪਤਾਲ ਜਾਂਦੇ ਨੇ ਤਾਂ ਘਰ ਦੇ ਵਿੱਚ ਕਿੰਨਰੀ, ਉਸ ਦਾ ਪਿਤਾ ਨਰਿੰਦਰ ਤੇ ਕਿੰਨਰੀ ਦੀ ਤਾਈ ਹੁੰਦੇ ਨੇ। ਜੋ ਭੂਮੀ ਦੀ 14 ਮਹੀਨਿਆਂ ਦੀ ਬੇਟੀ ਹੁੰਦੀ ਹੈ ਮਾਹੀ, ਉਹ ਘਰੇ ਸੁੱਤੀ ਪਈ ਹੁੰਦੀ ਹੈ। ਪਰ ਅਚਾਨਕ ਜੋ ਮਾਹੀ ਹੁੰਦੀ ਹੈ ਉਸ ਨੂੰ ਵੀ ਦੌਰੇ ਪੈਣ ਲੱਗਦੇ ਨੇ। ਘਰ ਵਿੱਚ ਜਿਗਰ ਦੀ ਤਾਈ ਹੁੰਦੀ ਹੈ ਤੇ ਨਰਿੰਦਰ ਹੁੰਦਾ, ਉਹ ਵੀ ਹੈਰਾਨ ਹੋ ਜਾਂਦਾ ਕਿ ਆਖਰ ਇਸ ਨੂੰ ਇੰਨੀ ਛੇਤੀ ਕੀ ਹੋ ਗਿਆ। ਹੁਣ ਮਾਹੀ ਨੂੰ ਵੀ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਪਰ ਜਦੋਂ ਹੀ ਮਾਹੀ ਹਸਪਤਾਲ ਪਹੁੰਚਦੀ ਹੈ ਤਾਂ ਉਹ 14 ਮਹੀਨਿਆਂ ਦੀ ਬੱਚੀ ਦੀ ਵੀ ਮੌਤ ਹੋ ਚੁੱਕੀ ਸੀ। ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਡਾਕਟਰ ਫੇਰ ਨਰਿੰਦਰ ਨੂੰ ਕਹਿੰਦੇ ਨੇ ਕਿ ਆਪਾਂ ਇਸ ਦਾ ਪੋਸਟਮਾਰਟਮ ਕਰ ਲਈਏ ਕਿ ਅਚਾਨਕ ਇਸ ਨੂੰ ਕੀ ਹੋ ਗਿਆ। ਪਰ ਨਰਿੰਦਰ ਇਸ ਗੱਲ ਉੱਤੇ ਰਾਜੀ ਨਹੀਂ ਹੁੰਦੇ। ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਹੈ। ਮਾਹੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਨੂੰ ਦਫਨ ਕਰ ਦਿੱਤਾ ਜਾਂਦਾ ਹੈ। ਜੋ ਭੂਮੀ ਹੁੰਦੀ ਹੈ ਉਸ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਆਉਂਦਾ ਹੈ ਤੇ ਹੁਣ ਉਹ ਘਰੇ ਵਾਪਸ ਆ ਜਾਂਦੀ ਹੈ। ਪਰ ਜੋ ਨਰਿੰਦਰ ਪਟੇਲ ਹੁੰਦਾ ਹੈ ਉਹ ਭੂਮੀ ਦੇ ਪਿਤਾ ਨੂੰ ਕਾਲ ਕਰਦਾ ਹੈ ਕਿ ਤੁਸੀਂ ਭੂਮੀ ਨੂੰ ਆਪਣੇ ਕੋਲ ਲੈ ਜਾਓ, ਸ਼ਾਇਦ ਭੂਮੀ ਦੀ ਜੋ ਹਾਲਤ ਹੈ, ਜੋ ਸਿਹਤ ਹੈ, ਇਸ ਕਰਕੇ ਵਿਗੜੀ ਹੈ ਕਿਉਂਕਿ ਉਸ ਨੂੰ ਜਿਗਰ ਤੇ ਉਸ ਦੀ ਬੇਟੀ ਜੋ ਮਾਹੀ ਹੁੰਦੀ ਹੈ ਉਸ ਦਾ ਦੁੱਖ ਸਤਾ ਰਿਹਾ। ਇੱਥੇ ਭੂਮੀ ਨੂੰ ਉਹ ਜ਼ਿਆਦਾ ਯਾਦ ਆਉਂਦੇ ਆ, ਤੁਸੀਂ ਇਸ ਨੂੰ ਥੋੜੇ ਦਿਨਾਂ ਲਈ ਆਪਣੇ ਕੋਲ ਲੈ ਜਾਓ। ਹੁਣ ਜੋ ਭੂਮੀ ਹੁੰਦੀ ਹੈ ਉਹ ਪੇਕੇ ਚਲੀ ਜਾਂਦੀ ਹੈ। ਪਰ ਜੋ ਨਰਿੰਦਰ ਦੀ ਨਿਗਾਹ ਸੀ ਉਹ ਕਿੰਨਰੀ ਤੇ ਸੀ। ਕਿੰਨਰੀ ਪਟੇਲ ਜੋ ਕਿ ਨਰਿੰਦਰ ਦੀ ਬੇਟੀ ਸੀ। ਸਾਰੇ ਪਰਿਵਾਰ ਦੇ ਵਿੱਚ ਸੋਗ ਪਿਆ ਹੋਇਆ ਸੀ, ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਸਾਰੇ ਪਰਿਵਾਰ ਨੂੰ ਅੱਜ ਸੁੱਧ-ਬੁੱਧ ਨਹੀਂ ਸੀ ਕਿਉਂਕਿ ਉਹਨਾਂ ਦੇ ਘਰ ਵਿੱਚੋਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਦੋ ਲਾਸ਼ਾਂ ਤੁਰ ਗਈਆਂ ਸੀ, ਬੇਟਾ ਤੇ ਉਸ ਦੀ ਬੇਟੀ ਮਾਹੀ। ਪਰ ਨਰਿੰਦਰ ਨੇ ਦੇਖਿਆ ਕਿ ਜੋ ਕਿੰਨਰੀ ਹੈ ਉਸ ਦੀ ਸਿਹਤ ਉੱਤੇ ਬਿਲਕੁਲ ਵੀ ਕੋਈ ਅਸਰ ਨਹੀਂ ਸੀ। ਉਹ ਬੜੀ ਖੁਸ਼-ਖੁਸ਼ ਨਜ਼ਰ ਆਉਂਦੀ ਹੈ, ਆਪਣੇ ਦੋਸਤ ਮਿੱਤਰਾਂ ਨਾਲ ਵੀ ਫੋਨ ਦੇ ਉੱਤੇ ਬੜੀ ਖੁਸ਼ੀ-ਖੁਸ਼ੀ ਗੱਲਾਂ ਮਾਰਦੀ ਹੈ। ਨਰਿੰਦਰ ਨੂੰ ਇਹ ਲੱਗਦਾ ਕਿ ਸ਼ਾਇਦ ਕਿੰਨਰੀ ਨੂੰ ਆਪਣੇ ਭਰਾ ਤੇ ਆਪਣੀ ਭਤੀਜੀ ਦੀ ਮੌਤ ਦਾ ਬਿਲਕੁਲ ਵੀ ਦੁੱਖ ਨਹੀਂ। ਉਹ ਸੁਭਾਵਿਕ ਹੀ ਕਿੰਨਰੀ ਨੂੰ ਪੁੱਛ ਲੈਂਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਤੈਨੂੰ ਆਪਣੇ ਭਰਾ ਮਰੇ ਤੇ ਆਪਣੀ ਭਤੀਜੀ ਮਰੇ ਦਾ ਸ਼ਾਇਦ ਕੋਈ ਦੁੱਖ ਨਹੀਂ। ਮੈਨੂੰ ਇਹ ਵੀ ਲੱਗਦਾ ਕਿ ਸ਼ਾਇਦ ਤੂੰ ਤਾਂ ਉਹਨਾਂ ਦੇ ਮਰਨ ਤੇ ਖੁਸ਼ ਹੈ। ਤਾਂ ਜਿਹੜਾ ਜਵਾਬ ਕਿੰਨਰੀ ਨਰਿੰਦਰ ਨੂੰ ਦਿੰਦੀ ਹੈ, ਉਹ ਸੁਣ ਕੇ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਿੰਨਰੀ ਉਸ ਨੂੰ ਕਹਿੰਦੀ ਹੈ ਕਿ ਹਾਂ, ਤੂੰ ਬਿਲਕੁਲ ਸਹੀ ਸੋਚ ਰਿਹਾ ਹੈ, ਤੂੰ ਬਿਲਕੁਲ ਸਹੀ ਸਮਝ ਰਿਹਾ। ਮੈਨੂੰ ਆਪਣੇ ਭਰਾ ਤੇ ਆਪਣੀ ਭਤੀਜੀ ਮਰੀ ਦਾ ਕੋਈ ਦੁੱਖ ਨਹੀਂ, ਕਿਉਂਕਿ ਮੈਂ ਹੀ ਉਹਨਾਂ ਦਾ ਕਤਲ ਕੀਤਾ। ਜਦੋਂ ਇਹ ਗੱਲ ਨਰਿੰਦਰ ਕਿੰਨਰੀ ਦੇ ਮੂੰਹੋਂ ਸੁਣਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਕਿਉਂਕਿ ਜਿਗਰ ਤੇ ਉਸ ਦੀ ਬੇਟੀ ਮਾਹੀ ਦੋਨੋਂ ਮਰ ਚੁੱਕੇ ਸੀ ਤੇ ਜੋ ਉਹਨਾਂ ਦਾ ਕਾਤਲ ਸੀ ਉਹ ਨਰਿੰਦਰ ਦੇ ਸਾਹਮਣੇ ਖੜਾ ਸੀ ਤੇ ਉਹ ਸੀ ਨਰਿੰਦਰ ਦੀ ਬੇਟੀ। ਪਰ ਨਰਿੰਦਰ ਨੇ ਕਾਫੀ ਸੋਚ ਵਿਚਾਰ ਤੋਂ ਬਾਅਦ, ਨਰਿੰਦਰ ਨੂੰ ਬੜਾ ਗੁੱਸਾ ਕਿੰਨਰੀ ਤੇ ਆਉਂਦਾ ਹੈ। ਕਾਫੀ ਸੋਚ ਵਿਚਾਰ ਤੋਂ ਬਾਅਦ ਨਰਿੰਦਰ ਸੋਚਦਾ ਕਿ ਮੈਂ ਪੁਲਿਸ ਵਿੱਚ ਰਿਪੋਰਟ ਦੇਵਾਂਗਾ। ਕਿੰਨਰੀ ਇਹ ਵੀ ਨਰਿੰਦਰ ਨੂੰ ਕਹਿੰਦੀ ਹੈ ਕਿ ਜੇ ਮੇਰੀ ਭਾਬੀ ਆਪਣੇ ਪੇਕੇ ਨਾ ਜਾਂਦੀ ਤਾਂ ਮੈਂ ਉਸ ਦਾ ਵੀ ਕਤਲ ਕਰ ਦੇਣਾ ਸੀ, ਮੈਂ ਉਸ ਨੂੰ ਵੀ ਜਿਵੇਂ ਜਿਗਰ ਨੂੰ ਮਾਰਿਆ ਉਸੇ ਤਰ੍ਹਾਂ ਹੀ ਉਸ ਨੂੰ ਵੀ ਮਾਰ ਦੇਣਾ ਸੀ। ਇਹ ਗੱਲਾਂ ਸੁਣਨ ਤੋਂ ਬਾਅਦ ਨਰਿੰਦਰ ਪੁਲਿਸ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਉਂਦਾ ਹੈ ਕਿ ਮੇਰੀ ਬੇਟੀ ਨੇ ਹੀ ਮੇਰੇ ਬੇਟੇ ਤੇ ਮੇਰੀ ਪੋਤੀ ਨੂੰ ਮਾਰਿਆ ਤੇ ਮੇਰੀ ਜੋ ਨੂੰਹ ਹੈ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਪੁਲਿਸ ਕਿੰਨਰੀ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਤੋਂ ਪੁੱਛਗਿੱਛ ਕਰਦੀ ਹੈ। ਇਹ ਆਪਣਾ ਜੁਰਮ ਕਬੂਲ ਕਰਦੀ ਹੈ, ਪਰ ਜੋ ਇਸ ਪਿੱਛੇ ਕਹਾਣੀ ਦੱਸਦੀ ਹੈ ਉਹ ਸੁਣ ਕੇ ਤਾਂ ਲੋਕ ਇਹ ਹੈਰਾਨ ਸੀ ਕਿ ਇੰਨੀ ਕੁ ਗੱਲ ਪਿੱਛੇ, ਸ਼ਾਇਦ ਇਹ ਤਾਂ ਕੋਈ ਗੱਲ ਵੀ ਨਹੀਂ ਸੀ ਜਿਸ ਪਿੱਛੇ ਕਿੰਨਰੀ ਨੇ ਆਪਣੇ ਭਰਾ ਤੇ ਆਪਣੀ ਭਤੀਜੀ ਨੂੰ ਮਾਰ ਦਿੱਤਾ ਤੇ ਆਪਣੀ ਭਰਜਾਈ ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਕਿੰਨਰੀ ਦੱਸਦੀ ਹੈ ਕਿ ਮੇਰੀ ਤੇ ਮੇਰੇ ਭਰਾ ਦੀ ਬੜੀ ਅੱਛੀ ਪਰਵਰਿਸ਼ ਹੋਈ, ਅਸੀਂ ਵੱਡੇ ਹੋਏ, ਵੱਡੇ ਹੋਣ ਤੋਂ ਬਾਅਦ ਮੈਂ ਡਾਕਟਰੀ ਕੀਤੀ, ਮੇਰੇ ਭਰਾ ਨੇ ਪੜ੍ਹਾਈ ਕਰਕੇ ਮੇਰੇ ਪਿਤਾ ਦਾ ਬਿਜ਼ਨਸ ਸਾਂਭ ਲਿਆ। ਪਰ ਜਿਉਂ ਹੀ ਅਸੀਂ ਵੱਡੇ ਹੋਏ ਤਾਂ ਮੈਨੂੰ ਲੱਗਿਆ ਕਿ ਜੋ ਮੇਰਾ ਭਰਾ ਗਾ ਉਸ ਨੂੰ ਇਸ ਪਰਿਵਾਰ ਦੇ ਵਿੱਚ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਤੇ ਮੈਨੂੰ ਇਗਨੋਰ ਕੀਤਾ ਜਾ ਰਿਹਾ। ਮੇਰੀ ਤਾਂ ਘਰ ਵਿੱਚ ਕੋਈ ਇੱਜ਼ਤ ਨਹੀਂ, ਸਿਰਫ ਜਿਗਰ ਦੀ ਗੱਲ ਮੰਨੀ ਜਾ ਰਹੀ ਹੈ। ਪਰ ਐਦਾਂ ਦੀ ਕੋਈ ਵੀ ਗੱਲ ਨਹੀਂ ਸੀ। ਤੇ ਹੁਣ ਕਿੰਨਰੀ ਨੂੰ ਇਹ ਵੀ ਲੱਗਦਾ ਹੈ ਕਿ ਜੇ ਮੈਂ ਆਪਣੇ ਭਰਾ ਨੂੰ, ਭਰਜਾਈ ਨੂੰ ਤੇ ਆਪਣੀ ਭਤੀਜੀ ਨੂੰ ਮਾਰ ਦੇਵਾਂ ਤਾਂ ਜੋ ਕਰੋੜਾਂ ਅਰਬਾਂ ਦੀ ਮੇਰੇ ਪਿਤਾ ਦੀ ਜਾਇਦਾਦ ਆ ਉਹ ਮੇਰੀ ਹੋ ਸਕਦੀ ਹੈ। ਕਿਉਂਕਿ ਜਦੋਂ ਜਿਗਰ ਦਾ ਵਿਆਹ ਹੋ ਜਾਂਦਾ ਹੈ, ਭੂਮੀ ਵਿਆਹ ਕੇ ਇਹਨਾਂ ਦੇ ਘਰ ਆਉਂਦੀ ਹੈ। ਭੂਮੀ ਵੀ ਇੱਕ ਡੈਂਟਲਿਸਟ ਹੁੰਦੀ ਹੈ, ਇੱਕ ਡਾਕਟਰ ਹੁੰਦੀ ਹੈ। ਤੇ ਕਿੰਨਰੀ ਨੂੰ ਇਸ ਗੱਲ ਤੇ ਵੀ ਮਚੇਵਾ ਹੋ ਜਾਂਦਾ ਹੈ। ਉਹ ਇਹਨਾਂ ਨਾਲ ਝਗੜਾ ਕਰਦੀ ਹੈ, ਛੋਟੀ ਛੋਟੀ ਗੱਲ ਤੇ ਇਹਨਾਂ ਦੇ ਘਰੇ ਝਗੜਾ ਹੁੰਦਾ ਹੈ। ਪਰ ਜੋ ਜਿਗਰ ਸੀ ਜਾਂ ਜਿਗਰ ਦੀ ਪਤਨੀ ਸੀ ਜਾਂ ਨਰਿੰਦਰ ਸੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕਿੰਨਰੀ ਕੋਈ ਐਦਾਂ ਦਾ ਵੀ ਕਦਮ ਚੁੱਕ ਸਕਦੀ ਹੈ, ਕਿਉਂਕਿ ਕਿਸੇ ਬੰਦੇ ਦੇ ਫਰਿਸ਼ਤਿਆਂ ਨੂੰ ਵੀ ਸ਼ਾਇਦ ਇਹ ਗੱਲ ਨਹੀਂ ਪਤਾ ਹੋ ਸਕਦੀ, ਇਹ ਗੱਲ ਨਹੀਂ ਸੋਚ ਸਕਦਾ ਕੋਈ ਬੰਦਾ ਕਿ ਉਸ ਦੀ ਭੈਣ ਜਾਂ ਉਸ ਦੀ ਬੇਟੀ ਹੀ ਸਾਡੇ ਪਰਿਵਾਰ ਦੀ ਦੁਸ਼ਮਣ ਹੋ ਜਾਏਗੀ। ਕਿੰਨਰੀ ਦੇ ਨਾਲ ਜਦੋਂ ਇਹ ਕੁਛ ਹੁੰਦਾ ਹੈ, ਕਿੰਨਰੀ ਦੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਹੈ ਕਿ ਮੈਂ ਆਪਣੇ ਪਿਤਾ ਦੀ ਸਾਰੀ ਜਾਇਦਾਦ ਦੀ ਇਕੱਲੀ ਮਾਲਕਣ ਬਣ ਸਕਦੀ ਹਾਂ ਜੇ ਮੇਰਾ ਭਰਾ, ਭਰਜਾਈ ਤੇ ਮੇਰੀ ਭਤੀਜੀ ਇਸ ਦੁਨੀਆ ਤੋਂ ਚਲੀ ਜਾਵੇ, ਯਾਨੀ ਜੇ ਇਹ ਮੇਰੇ ਰਸਤੇ ਚੋਂ ਪਾਸੇ ਹੋ ਜਾਣ। ਫਿਰ ਇਹ ਇੱਕ ਆਟੋ ਡਰਾਈਵਰ ਤੋਂ ਇੱਕ ਪੌਦਾ ਹੁੰਦਾ, ਉਸ ਦੇ ਬੀਜ ਮੰਗਵਾਉਂਦੀ ਹੈ, ਕਿਉਂਕਿ ਇਹ ਸਰਚ ਕਰਦੀ ਹੈ ਕਿ ਕੋਈ ਐਦਾਂ ਦੀ ਸਲੋ ਪੁਆਇਜ਼ਨ ਮਿਲ ਜਾਵੇ ਜਿਸ ਨਾਲ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤਾਂ ਉਹ ਆਟੋ ਡਰਾਈਵਰ ਇਸ ਨੂੰ ਉਹ ਪੌਦੇ ਦੇ ਬੀਜ ਲਿਆ ਕੇ ਦਿੰਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿੰਨਰੀ ਨੇ ਉਹ ਜੋ ਬੀਜ ਨੇ ਉਹ ਕੀ ਕਰਨੇ ਨੇ। ਕਿੰਨਰੀ ਇਹ ਬੀਆਂ ਨੂੰ ਉਬਾਲ ਲੈਂਦੀ ਹੈ। ਉਬਾਲਣ ਤੋਂ ਬਾਅਦ ਜਦੋਂ ਜਿਗਰ ਘਰ ਆਉਂਦਾ ਤਾਂ ਉਹ ਉਸ ਨੂੰ ਪਾਣੀ ਹਮੇਸ਼ਾ ਕਿੰਨਰੀ ਦਿੰਦੀ ਸੀ ਤੇ ਜੋ ਉਬਾਲਿਆ ਹੋਇਆ ਪਾਣੀ ਸੀ ਉਹ ਦੂਸਰੇ ਪਾਣੀ ਵਿੱਚ ਮਿਕਸ ਕਰਕੇ ਜਿਗਰ ਨੂੰ ਦੇ ਦਿੰਦੀ ਸੀ। ਤਾਂ ਜਿਗਰ ਦੀ ਜੋ ਹਾਲਤ ਸੀ ਉਹ ਵਿਗੜਨ ਲੱਗਦੀ ਹੈ। ਕਿੰਨਰੀ ਨੇ ਸੋਚਿਆ ਕਿ ਪਹਿਲਾਂ ਮੈਂ ਆਪਣੇ ਭਰਾ ਨੂੰ ਮਾਰਾਂਗੀ ਤੇ ਉਸ ਤੋਂ ਬਾਅਦ ਆਪਣੀ ਭਰਜਾਈ ਨੂੰ ਮਾਰਾਂਗੀ। 5 ਮਈ ਨੂੰ ਜਦੋਂ ਜਿਗਰ ਦੀ ਮੌਤ ਹੁੰਦੀ ਹੈ ਤਾਂ ਕਿੰਨਰੀ ਉਸ ਤੋਂ ਪਹਿਲਾਂ ਸਾਇਨਾਈਡ ਦਾ ਇੰਤਜ਼ਾਮ ਕਰਦੀ ਹੈ। ਉਹ ਇੱਕ ਸੁਨਿਆਰੇ ਤੋਂ ਸਾਇਨਾਈਡ ਲੈਂਦੀ ਹੈ, ਕਿਉਂਕਿ ਕਿੰਨਰੀ ਨੇ ਸੁਨਿਆਰੇ ਨੂੰ ਕਿਹਾ ਕਿ ਮੈਂ ਆਪਣੇ ਇੱਕ ਕਲਾਇੰਟ ਦੇ ਸੋਨੇ ਦਾ ਦੰਦ ਲਾਉਣਾ, ਸੋਨੇ ਦਾ ਦੰਦ ਸਾਫ਼ ਕਰਨ ਲਈ ਮੈਨੂੰ ਸਾਇਨਾਈਡ ਦੀ ਲੋੜ ਹੈ, ਕਿਉਂਕਿ ਜੋ ਸਾਇਨਾਈਡ ਹੁੰਦਾ ਉਹ ਸੁਨਿਆਰੇ ਵਰਤਦੇ ਨੇ ਸੋਨੇ ਨੂੰ ਸਾਫ਼ ਕਰਨ ਲਈ।
ਇਹ ਸਾਇਨਾਈਡ ਲੈਂਦੀ ਹੈ ਤੇ ਉਹਨਾਂ ਨੂੰ ਕੈਪਸੂਲਾਂ ਵਿੱਚ ਪਾਉਂਦੀ ਹੈ ਤੇ 5 ਮਈ ਨੂੰ ਜਦੋਂ ਜਿਗਰ ਦੀ ਮੌਤ ਹੁੰਦੀ ਹੈ, ਉਸ ਵੇਲੇ ਜੋ ਦਵਾਈ ਕਿੰਨਰੀ ਨੇ ਜਿਗਰ ਨੂੰ ਦਿੱਤੀ ਸੀ, ਉਹ ਕੈਪਸੂਲ ਦੇ ਵਿੱਚ ਸਾਇਨਾਈਡ ਸੀ, ਜੋ ਜਿਗਰ ਖਾਂਦਾ ਤੇ ਖਾਣ ਤੋਂ ਬਾਅਦ ਹਸਪਤਾਲ 'ਚ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। 30 ਮਈ ਨੂੰ ਜਦੋਂ ਭੂਮੀ ਹਸਪਤਾਲ ਦੇ ਵਿੱਚ ਭਰਤੀ ਕਰਵਾਈ ਜਾਂਦੀ ਹੈ, ਉਸ ਤੋਂ 25 ਦਿਨ ਬਾਅਦ, ਤਾਂ ਜੋ ਭੂਮੀ ਦੀ ਬੇਟੀ ਹੁੰਦੀ ਹੈ ਮਾਹੀ, 14 ਸਾਲਾ, ਉਹ ਘਰ ਵਿੱਚ ਸੁੱਤੀ ਪਈ ਹੁੰਦੀ ਹੈ, ਤਾਂ ਕਿੰਨਰੀ ਉਸ ਨੂੰ ਵੀ ਉਹ ਸਾਇਨਾਈਡ ਵਾਲਾ ਕੈਪਸੂਲ ਦੇ ਦਿੰਦੀ ਹੈ, ਜਿਸ ਨਾਲ ਉਸ ਦੀ ਵੀ ਮੌਤ ਹੋ ਜਾਂਦੀ ਹੈ। ਐਦਾਂ ਕਰਕੇ ਇਹ ਆਪਣੀ ਭਤੀਜੀ ਅਤੇ ਭਰਾ ਦੀ ਹੱਤਿਆ ਕਰ ਦਿੰਦੀ ਹੈ ਤੇ ਇਸ ਦਾ ਪਲਾਨ ਸੀ ਕਿ ਮੈਂ ਆਪਣੀ ਭਰਜਾਈ ਨੂੰ ਵੀ ਮਾਰ ਦੇਵਾਂ। ਜੇ ਉਹ ਪੇਕੇ ਨਾ ਜਾਂਦੀ ਤਾਂ ਇਸ ਨੇ ਆਪਣੀ ਭਰਜਾਈ ਨੂੰ ਵੀ ਮਾਰ ਦੇਣਾ ਸੀ, ਕਿਉਂਕਿ ਉਹ ਬੀਆਂ ਦਾ ਉਬਾਲਿਆ ਹੋਇਆ ਪਾਣੀ ਇਹ ਆਪਣੀ ਭਰਜਾਈ ਨੂੰ ਦੇਣਾ ਸ਼ੁਰੂ ਕਰ ਚੁੱਕੀ ਸੀ, ਜਿਸ ਕਾਰਨ ਉਸ ਦੀ ਹਾਲਤ ਵੀ ਜਿਵੇਂ ਜਿਗਰ ਦੀ ਹਾਲਤ ਹੋ ਗਈ ਸੀ, ਉਸ ਦੀ ਹਾਲਤ ਵੀ ਉਸ ਤਰ੍ਹਾਂ ਹੁੰਦੀ ਜਾ ਰਹੀ ਸੀ। ਪਰ ਇਹ ਸਾਰਾ ਰਾਜ ਖੁੱਲ੍ਹ ਜਾਂਦਾ ਹੈ। ਪੁਲਿਸ ਇਸ ਉੱਤੇ ਕੇਸ ਦਰਜ ਕਰਦੀ ਹੈ ਆਪਣੇ ਭਰਾ ਤੇ ਭਤੀਜੀ ਨੂੰ ਮਾਰਨ ਦਾ, ਤੇ ਜੋ ਇਸ ਦੀ ਭਰਜਾਈ ਹੁੰਦੀ ਹੈ ਭੂਮੀ, ਉਸ ਦੀ ਹੱਤਿਆ ਦੀ ਪਲਾਨਿੰਗ ਕਰਨ ਦਾ। ਹੁਣ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ ਤੇ ਲਗਭਗ 3 ਸਾਲਾਂ ਬਾਅਦ 4 ਅਪ੍ਰੈਲ 2022 ਨੂੰ ਇਸ ਨੂੰ ਲੋਅਰ ਕੋਰਟ ਤੋਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਫਿਰ ਇਹ ਅੱਗੇ ਅਪੀਲ ਕਰਦੀ ਹੈ। ਹੁਣ ਇਹ ਜ਼ਮਾਨਤ ਤੇ ਬਾਹਰ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਜੋ ਕਿੰਨਰੀ ਹੈ, ਇਸ ਨੂੰ ਅਦਾਲਤ ਕੀ ਸਜ਼ਾ ਦਿੰਦੀ ਹੈ, ਕੀ ਸਜ਼ਾ ਮਿਲਦੀ ਹੈ। ਪਰ ਅੱਜ ਇਹ ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਆਈ ਹੋਈ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕੋਈ ਵੀ ਪਤਾ ਨਹੀਂ ਇੱਥੇ ਕਿਸ ਰੂਪ ਦੇ ਵਿੱਚ ਕੋਈ ਬੰਦਾ ਤੁਹਾਡੇ ਨਾਲ ਕੀ ਕਰ ਜਾਵੇ, ਕਿਉਂਕਿ ਭੈਣ ਭਰਾ ਦਾ ਰਿਸ਼ਤਾ ਬੜਾ ਹੀ ਨਜ਼ਦੀਕੀ ਰਿਸ਼ਤਾ ਹੁੰਦਾ ਹੈ। ਭੈਣ ਆਪਣੇ ਮੂੰਹੋਂ ਇਹ ਲਫ਼ਜ਼ ਕੱਢਣਾ ਵੀ ਨਹੀਂ ਪਸੰਦ ਕਰੇਗੀ ਕਿ ਮੇਰਾ ਭਰਾ ਮਰ ਜਾਵੇ, ਪਰ ਕਿੰਨਰੀ ਨੇ ਤਾਂ ਆਪਣਾ ਭਰਾ ਵੀ ਮਾਰ ਦਿੱਤਾ ਤੇ ਆਪਣੀ ਭਤੀਜੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।